ਆਹ ਆਪਣੇ ਬਈ ਘਰ ਦੇ ਖੁੱਡੇ ਆ ਅਤੇ ਆਪਾਂ ਡੇਲੀ ਕਬੂਤਰਾਂ ਨੂੰ ਬਾਹਰ ਕੱਢਦੇ ਹਾਂ ਧੁੱਪੇ ਹੈ ਨਾ। ਦੋ ਖੁੱਡੇ ਆ ਅਤੇ ਇੱਕ ਪਹਿਲਾਂ ਇੱਕ ਖੁੱਡੇ ਵਾਲਿਆਂ ਨੂੰ ਬਾਹਰ ਕੱਢ ਦਈਦਾ, ਫਿਰ ਦੂਜੇ ਦਿਨ ਦੂਜੇ ਖੁੱਡੇ ਵਾਲਿਆਂ ਨੂੰ। ਅਤੇ ਬਹੁਤ ਸੋਹਣਾ ਬਣਿਆ ਵਾ ਬਈ ਜੁਗਾੜਮੈਂਟ ਆਪਣੇ। ਅਤੇ ਡੇਲੀ ਧੁੱਪ ਲੱਗਦੀ ਆ ਹੈ ਨਾ, ਬਾਹਰ ਜਾਨਵਰਾਂ ਨੂੰ ਕੱਢਣਾ ਚਾਹੀਦਾ ਅਤੇ ਰੂੜੀ ਪਾਈ ਦੀ ਆ ਬਈ ਡੇਲੀ, ਠੀਕ ਆ। ਹੁਣ ਮੂਹਰੇ ਪਰ ਪਟਾਈ ਆਊਗੀ ਫਰਵਰੀ ਦੇ ਵਿੱਚ ਅਤੇ ਖੰਭ ਸੋਹਣੇ ਕੱਢਦੇ ਆ ਅਤੇ ਇਹਦੇ ਨਾਲ ਰੂੜੀ ਨਾਲ ਬਈ ਕਬੂਤਰਾਂ ਦੀਆਂ ਘਾਟਾਂ ਵੀ ਪੂਰੀਆਂ ਹੁੰਦੀਆਂ, ਕੈਲਸ਼ੀਅਮ ਕੁਲਸ਼ੀਅਮ ਮਿਲਦਾ ਰੂੜੀ ਤੋਂ ਅਤੇ ਤਾਂਹੀਓ ਰੂੜੀ ਬਈ ਪਾਉਣੀ ਚਾਹੀਦੀ ਆਪਾਂ ਨੂੰ। ਅਤੇ ਜਾਂ ਤਾਂ ਟਰੇਅ ਦੇ ਵਿੱਚ ਪਾਓ ਹੈ ਨਾ, ਅਤੇ ਨਹੀਂ ਡੇਲੀ ਝਾੜੂ ਮਾਰ ਕੇ, ਬੋਕਰ ਮਾਰ ਕੇ, ਸਾਫ਼ ਕਰਕੇ ਫਿਰ ਪਾਓ ਬਾਈ। ਧੰਨਵਾਦ।